ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਜ਼ੁਰਗਾਂ ਲਈ ਪੱਚੀ ਸੌ ਪੈਨਸ਼ਨ ਤਾਂ ਵੱਡਾ ਤੋਹਫ਼ਾ, ਪੱਤਰ ਜਾਰੀ ਹੋਇਆ, ਲਿਸਟ 'ਚ ਆਪਣਾ ਨਾਮ ਦੇਖ ਸਕਦੇ ਹੋ। ਕੀ ਹੈ ਪੂਰੀ ਅਪਡੇਟ, ਸਾਰੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਜਿਹੜਾ, ਉਸ ਨੂੰ ਆਲ ਤੇ ਜ਼ਰੂਰ ਕਲਿੱਕ ਕਰ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਜਾਣਕਾਰੀ ਲੈ ਕੇ ਆਉਂਦੇ ਉਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਚਲੋ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੇਖ ਸਕਦੇ ਹੋ ਤੁਸੀਂ ਸਕਰੀਨ ਤੇ, ਤਾਂ ਇਹ ਸਮਾਜਿਕ ਸੁਰੱਖਿਆ ਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ, ਸਮਾਜਿਕ ਸੁਰੱਖਿਆ ਜਿਹੜਾ ਸ਼ਾਖਾ ਹੈ ਪੰਜਾਬ ਸਰਕਾਰ ਦੀ, ਉਹਨਾਂ ਵੱਲੋਂ ਇਹ ਪੱਤਰ ਜਾਰੀ ਹੋਇਆ। ਇਹ ਪੱਤਰ ਜਾਰੀ ਹੋਇਆ ਦੋ ਹਜ਼ਾਰ ਇੱਕੀ ਦਾ, ਤੁਹਾਨੂੰ ਵਿਖਾ ਰਹੇ ਹਾਂ। ਕਿਉਂ ਵਿਖਾ ਰਹੇ ਹਾਂ, ਇਹ ਵੀ ਤੁਹਾਨੂੰ ਅੱਗੇ ਹੀ ਦੱਸਾਂਗੇ ਕਿ ਤੁਹਾਨੂੰ ਇਹ ਇੰਨਾ ਪੁਰਾਣਾ ਪੱਤਰ ਕਿਉਂ ਦਿਖਾ ਰਿਹਾ। ਨੋਟੀਫਿਕੇਸ਼ਨ ਇਹ ਜਿਹੜਾ ਜਾਰੀ ਹੋਇਆ, ਇਸ ਦੇ ਵਿੱਚ ਕੀ ਲਿਖਿਆ? ਪੰਜਾਬ ਦੇ ਰਾਜਪਾਲ ਸ਼੍ਰੀ ਪ੍ਰਸੰਨਤਾ ਪੂਰਵਕ ਪੰਜਾਬ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਨੰਬਰ, ਇਹਦੇ ਵਿੱਚ ਜਿਹੜੀ ਸੋਧ ਹੈ ਦੋ ਹਜ਼ਾਰ ਸਤਾਰਾਂ, ਸੋਧ ਕਰਦੇ ਹੋਏ ਬੁਢਾਪਾ ਪੈਨਸ਼ਨ, ਵਿਧਵਾ ਅਤੇ ਹੋਰ ਨਿਆਸਰਿਤ ਇਸਤਰੀਆਂ, ਅਪੰਗ ਵਿਅਕਤੀਆਂ ਦੀ ਮਾਲੀ ਸਹਾਇਤਾ ਦੀ ਜਿਹੜੀ ਪੈਨਸ਼ਨ ਹੈ, ਤਾਂ ਉਸ ਦੇ ਵਿੱਚ ਇਹਦੇ ਵਿੱਚ ਕੀ ਲਿਖਿਆ ਉਹ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰਾ ਤੁਸੀਂ ਨੋਟੀਫਿਕੇਸ਼ਨ ਖੁਦ ਵੀ ਪੜ੍ਹ ਸਕਦੇ ਹੋ। ਤਾਂ ਇਹ ਸਕਰੀਨ ਤੇ ਤੁਹਾਡੇ ਨਾਲ ਸ਼ੋਅ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ ਉਹ ਵੀ ਤੁਹਾਨੂੰ ਦੱਸਦੇ ਹਾਂ, ਇੰਨਾ ਪੁਰਾਣਾ ਕਿਉਂ ਕਰ ਰਹੇ ਹਾਂ। ਇਹਦੇ ਵਿੱਚ ਕੀ ਲਿਖਿਆ? ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਪੈਨਸ਼ਨ ਹੈ ਉਹ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਜਿਹੜਾ ਵਾਧਾ ਉਹ ਕਰ ਦਿੱਤਾ, ਸਾਢੇ ਸੱਤ ਸੌ ਰੁਪਈਆ ਸੀ ਤੇ ਇਸ ਨੂੰ ਪੰਦਰਾਂ ਸੌ ਰੁਪਈਆ ਕਰ ਦਿੱਤਾ, ਤੇ ਪੰਦਰਾਂ ਸੌ ਰੁਪਈਆ ਪੈਨਸ਼ਨ ਅੱਜ ਵੀ ਚੱਲ ਰਹੀ ਹੈ ਤੇ ਵਾਧਾ ਹੋਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਹੁਣ ਆਓ ਚੱਲਦੇ ਹਾਂ ਆਪਾਂ ਮੇਨ ਗੱਲ ਉੱਤੇ ਕਿ ਇਹ ਮਕਸਦ ਕਿਉਂ ਆ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਤੇ ਨੋਟੀਫਿਕੇਸ਼ਨ ਦਿਖਾਉਣ ਦਾ, ਕਿਉਂਕਿ ਕਈ ਚੈਨਲ ਵਾਲੇ ਗਲਤ ਵੀਡੀਓ ਬਣਾ ਰਹੇ ਨੇ ਕਿ ਪੱਚੀ ਸੌ ਹੋ ਗਈ ਜਾਂ ਤਿੰਨ ਹਜ਼ਾਰ ਹੋ ਗਈ। ਤਾਂ ਤੁਹਾਨੂੰ ਦੱਸ ਦਈਏ, ਜਦੋਂ ਪੱਚੀ ਸੌ ਪੈਨਸ਼ਨ ਹੋਵੇਗੀ, ਇਸ ਤਰ੍ਹਾਂ ਨੋਟੀਫਿਕੇਸ਼ਨ ਜਾਰੀ ਹੋਵੇਗਾ। ਤਾਂ ਦੋਸਤੋ, ਤੁਸੀਂ ਗੁੰਮਰਾਹ ਨਹੀਂ ਹੋਣਾ। ਇਸ ਤਰ੍ਹਾਂ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਿਰ ਤੁਹਾਡੀ ਜਿਹੜੀ ਪੱਚੀ ਸੌ ਪੈਨਸ਼ਨ ਹੋਵੇਗੀ। ਫਿਲਹਾਲ ਇਸ ਤਰ੍ਹਾਂ ਦਾ ਕੋਈ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਜਦੋਂ ਵੀ ਕੁਝ ਜਾਰੀ ਹੋਵੇਗਾ, ਤੁਹਾਨੂੰ ਇਸ ਚੈਨਲ ਤੇ ਜਾਣਕਾਰੀ ਦਿੱਤੀ ਜਾਵੇਗੀ। ਫਿਲਹਾਲ ਪੰਦਰਾਂ ਸੌ ਪੈਨਸ਼ਨ ਹੈ ਜਿਹੜੀ, ਤਾਂ ਉਹ ਚੱਲ ਰਹੀ ਹੈ।